ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਬਾਣੀ ਦੇ ਵਿੱਚ ਜਿੱਥੇ ਜਿੱਥੇ ਵੀ ਮਹਿੰਗੇ ਸ਼ਬਦ ਆ ਰਹੇ ਨੇ, ਮਹਿੰਗੇ ਸ਼ਬਦਾਂ ਦਾ ਮਤਲਬ ਕਿ ਜਿਹੜੇ ਪੜ੍ਹਨ ਦੇ ਵਿੱਚ ਉਹਦੀ ਬਹੁਤ ਹੀ ਮਿਹਨਤ ਕਰਨੀ ਪਵੇ, ਜਿਹੜੇ ਕਠਿਨ ਸ਼ਬਦ ਨੇ ਗੁਰਬਾਣੀ ਦੇ ਵਿੱਚ ਆ ਰਹੇ ਨੇ, ਉਹਨਾਂ ਦਾ ਆਪਾਂ ਉਚਾਰਨ ਸਿੱਖ ਰਹੇ ਹਾਂ। ਤੇ ਇਹ ਜਿਹੜੀ ਪੰਕਤੀ ਦੇ ਵਿੱਚ ਸੰਗਤ ਜੀ ਚਾਰ ਸ਼ਬਦ ਮਹਿੰਗੇ ਆਏ ਨੇ, ਕਠਿਨ ਸ਼ਬਦ ਆਏ ਨੇ, ਤਿੰਨ ਤਾਂ ਇੱਕੋ ਹੀ ਆ ਤੇ ਚਾਰ ਸ਼ਬਦਾਂ ਦਾ ਅੱਜ ਆਪਾਂ ਉਚਾਰਨ ਸਿੱਖਣਾ ਹੈ। ਜਦੋਂ ਵੀ ਗੁਰਬਾਣੀ ਦੇ ਵਿੱਚ ਐੜਾ ਨੰਨੇ ਤਿਆ ਸਿਹਾਰੀ ਤੱਤਾ ਮੁਕਤਾ, ਇੱਥੇ ਤੱਤੇ ਦੇ ਪੈਰ ਵਿੱਚ ਜਿਹੜਾ ਅੱਧਾ ਜਈਆ ਲੱਗਾ ਹੋਇਆ, ਹੋਰ ਇੱਥੇ ਤੱਤੇ ਨੂੰ ਕੋਈ ਵੀ ਸੰਗਤ ਜੀ ਲਗਾ ਮਾਤਰਾ ਨਹੀਂ ਲੱਗੀ। ਲਗਾ ਮਾਤਰਾ ਨਾ ਲੱਗਣ ਕਾਰਨ ਜਿਹੜਾ ਥੱਲੇ ਅੱਧਾ ਜਈਆ ਇੱਥੇ ਐੜਾ ਮੁਕਤਾ ਬਣ ਜਾਣਾ। ਜੇ ਤੱਤੇ ਨੂੰ ਕੋਈ ਲਗਾ ਮਾਤਰਾ ਲੱਗੀ ਹੁੰਦੀ, ਮੰਨ ਲਓ ਕਿ ਤੱਤੇ ਨੂੰ ਦਲਾਵਾਂ ਲੱਗੀਆਂ, ਤੱਤੇ ਨੂੰ ਦਲਾਵਾਂ ਲੱਗੀਆਂ ਹੁੰਦੀਆਂ ਤੇ ਪੈਰ ਵਿੱਚ ਅੱਧਾ ਜਈਆ ਲੱਗਾ, ਫਿਰ ਜਿਹੜੀਆਂ ਦਲਾਵਾਂ ਇੱਥੇ ਐੜੇ ਦਲਾਵਾਂ ਪੈ ਜਾਣੀਆਂ ਸੀ। ਹੁਣ ਗੁਰਬਾਣੀ ਦੇ ਵਿੱਚ ਜਦੋਂ ਆਪਾਂ ਜਾਪ ਕਰਦੇ ਹਾਂ, ਸਹਿਜ ਪਾਠ ਕਰਦੇ ਹਾਂ ਜਾਂ ਸ੍ਰੀ ਅਖੰਡ ਪਾਠ ਸਾਹਿਬ ਪਰ ਕਰਦੇ ਹਾਂ, ਜਦੋਂ ਇਸ ਤਰ੍ਹਾਂ ਸ਼ਬਦ ਆ ਜਾਵੇ ਜਿਹੜਾ ਅੱਖਰ ਪਿਛਲਾ ਮੁਕਤਾ ਹੈ। ਹੁਣ ਮੁਕਤਾ ਤੁਸੀਂ ਹੁਣ ਤੱਤਾ ਹੈ, ਤੱਤਾ ਮੁਕਤਾ, ਇਹਨੂੰ ਕੋਈ ਵੀ ਲਗਾ ਮਾਤਰਾ ਨਹੀਂ ਲੱਗੀ, ਸਿਰਫ ਪੈਰ ਵਿੱਚ ਅੱਧਾ ਜਈਆ ਲੱਗਾ ਹੋਇਆ ਹੈ। ਜਿੱਥੇ ਵੀ ਪਿਛਲਾ ਅੱਖਰ ਮੁਕਤਾ ਜਾਵੇ ਤੇ ਥੱਲੇ ਪੈਰ ਵਿੱਚ ਅੱਧਾ ਜਈਆ ਆ ਜਾਵੇ, ਉਹਨੇ ਅੱਗੇ ਐੜਾ ਮੁਕਤਾ ਹੀ ਬਣਨਾ ਹੈ। ਇਸ ਦਾ ਉਚਾਰਨ ਕਿਵੇਂ ਹੈ? ਕਿਉਂਕਿ ਇੱਕ ਹੀ ਸ਼ਬਦ ਹੈ, ਇੱਕ ਇਹ ਸ਼ਬਦ ਹੈ, ਇੱਕ ਇਹ, ਇਹ ਤਿੰਨ ਸ਼ਬਦ ਇਸੇ ਪੰਕਤੀ ਵਿੱਚ ਆਏ ਨੇ। ਇਹ ਸਹਿਸਕ੍ਰਿਤੀ ਦੇ ਵਿੱਚ ਆਉਂਦੀ ਹੈ, ਸਹਿਸਕ੍ਰਿਤੀ ਦੀ ਪੰਕਤੀ ਹੈ ਤੇ ਇਹ ਤਿੰਨ ਸ਼ਬਦ ਨੇ, ਚੌਥਾ ਇਹ ਆ। ਹੁਣ ਐੜਾ ਜਿਹੜਾ ਇੱਥੇ ਮੁਕਤਾ ਬਣ ਜਾਣਾ, ਐ ਤੱਤਾ ਤੇ ਐੜਾ। ਉਚਾਰਨ ਜਿਹੜਾ ਕਰਨਾ, ਜਿਹੜਾ ਪਹਿਲਾ ਐੜਾ ਲੱਗਾ ਹੈ ਇਹ ਸੰਬੰਧ ਕਰ ਦੇਣਾ। ਜਿਹੜਾ ਅਗੇਤਰਾ ਐੜਾ ਲੱਗਾ ਇਹ ਵੱਖਰਾ ਕਰ ਦੇਣਾ ਕਿ ਸੰਬੰਧਕ ਲਾ ਕੇ ਉਚਾਰਨ ਕਰਨਾ, ਪਾਠ ਇਹ ਇਕੱਠਾ ਹੀ ਉਚਾਰਨ ਕਰਨਾ। ਇਸ ਦਾ ਉਚਾਰਨ ਹੈ ਅਨਿੱਤਿ, ਅਨਿੱਤਿ, ਤਿ, ਇੰਨਾ ਕੋ ਅਨਿੱਤਿਆ ਨਹੀਂ ਕਹਿਣਾ। ਆਪਾਂ ਪੜ੍ਹ ਜਾਂਦੇ ਕਈ ਵਾਰ ਨਿੱਤਿਆ, ਨਿੱਤਿਆ ਵਿਤੰਗ ਅਨਿੱਤਿਆ। ਨਿੱਤਿਆ ਹੁੰਦਾ ਐੜਾ ਨੰਨੇ ਸਿਹਾਰੀ ਤੱਤੇ ਸਿਹਾਰੀ ਐੜੇ ਕੰਨਾ, ਅਨਿੱਤਿਆ ਬਣਦਾ।
ਪਰ ਇਸ ਦਾ ਜਿਹੜਾ ਉਚਾਰਨ ਹੈ, ਐੜਾ ਨੰਨੇ ਸਿਹਾਰੀ ਤੱਤੇ ਸਿਹਾਰੀ ਵੀ ਆਪਾਂ ਪਾ ਕੇ ਉਚਾਰਨ ਕਰ ਸਕਦੇ ਹਾਂ। ਜਦੋਂ ਇਸ ਦਾ ਉਚਾਰਨ ਹੁੰਦਾ ਹੈ ਅਨਿਤਯ, ਅਨਿਤਯ, ਤੱਤੇ ਸਿਹਾਰੀ ਐੜਾ ਮੁਕਤਾ, ਐੜਾ ਨੰਨੇ ਸਿਹਾਰੀ ਤੱਤਾ ਐੜਾ ਮੁਕਤਾ, ਅਨਿਤਯ, ਕੱਸ ਕੇ ਉਚਾਰਨ ਕਰਨਾ, ਅਧਕ ਲਾ ਕੇ ਉਚਾਰਨ ਹੋਵੇਗਾ ਇਹ ਪਾਠ, ਕੱਸ ਕੇ ਉਚਾਰਨ ਕਰਨਾ। ਅਨਿਤ ਵਿਤੰ, ਵੀਤੰਗ ਨਹੀਂ ਕਹਿਣਾ। ਇਹ ਜਿਹੜਾ ਹੁਣ ਇਹ ਵੀ ਧਿਆਨ ਰੱਖਣਾ ਸੰਗਤ ਜੀ, ਜਦੋਂ ਆਪਾਂ ਉਚਾਰਨ ਕਰ ਜਾਂਦੇ ਹਾਂ ਕਈ ਵਾਰ ਵੀਤੰਗ ਕਹਿ ਦਿੰਦੇ ਹਾਂ, ਵੀ ਵਾਵੇ ਨੂੰ ਬਿਹਾਰੀ ਦੇ ਨਾਲ ਵੀ ਹੁੰਦਾ, ਇੱਥੇ ਸਿਹਾਰੀ ਦੇ ਨਾਲ ਉਚਾਰਨ ਕਰਨਾ। ਵਾਵੇ ਸਿਹਾਰੀ ਵੇ ਤੱਤੇ ਟਿੱਪੀ ਤੰਗ, ਵਿਤੰਗ, ਵਿਤੰਗ ਉਚਾਰਨ। ਜਦੋਂ ਆਪਾਂ ਇਸ ਨੂੰ ਜਲਦੀ ਦੇ ਨਾਲ ਪੜਾਂਗੇ ਸਿਹਾਰੀ ਦੀ ਆਵਾਜ਼ ਉਚਾਰਨ ਹੋਵੇ। ਜਦੋਂ ਆਪਾਂ ਇਸ ਨੂੰ ਲੰਮਾ ਕਰਾਂਗੇ ਵਿਤੰਗ ਵੀਤੰਗ, ਫਿਰ ਇੱਥੇ ਬਿਹਾਰੀ ਜਾਂ ਲੰਮਾ ਕਰਾਂਗੇ, ਇਦੋਂ ਵੀ ਲੰਮਾ ਕਰ ਦਵਾਂਗੇ ਫਿਰ ਲਾਂ ਵੇਤੰਗ। ਇਸ ਕਰਕੇ ਜਲਦੀ ਦੇ ਨਾਲ ਪੜ੍ਹਨਾ ਵਿਤੰਗ। ਅਨਿਤ, ਇਹ ਸ਼ਬਦ ਤਿੰਨੇ ਇੱਕੋ ਹੀ ਨੇ, ਇੱਕੋ ਹੀ ਉਚਾਰਨ ਨੇ ਤਿੰਨਾਂ ਦਾ। ਅਨਿਤ ਵਿਤੰਗ, ਅਨਿਤ ਚਿਤੰਗ, ਇਹ ਵੀ ਉਸੇ ਤਰ੍ਹਾਂ ਜਿਵੇਂ ਆਪਾਂ ਵਿਤੰਗ ਪੜ੍ਹ ਕੇ ਆਏ ਚਿਤੰਗ। ਅਨਿਤ ਆਸਾ, ਆਸਾ ਉਚਾਰਨ ਕਰਨਾ। ਬਹੁ ਵਿਦ ਪ੍ਰਕਾਰੰ। ਹੁਣ ਪੱਪੇ ਦੇ ਪੈਰ ਵਿੱਚ ਸੰਗਤ ਜੀ ਇੱਥੇ ਅੱਧਾ ਰਾਰਾ ਲੱਗਾ ਹੈ। ਜਿੱਥੇ ਵੀ ਗੁਰਬਾਣੀ ਦੇ ਵਿੱਚ ਅੱਧਾ ਰਾਰਾ ਆ ਜਾਵੇ, ਬਹੁਤੀ ਵਾਰ ਤਾਂ ਜਿਵੇਂ ਇਹ ਸ਼ਬਦ ਹੈ ਇਹਨਾਂ ਦੇ ਥੱਲੇ ਰਾਰਾ ਆਉਂਦਾ ਅੱਧਾ, ਜਾਂ ਕਿਰਪਾ ਸ਼ਬਦ ਆਉਂਦਾ ਹੈ, ਕਈ ਥਾਂ ਤੇ ਕਿਰਪਾ ਪੂਰਾ ਲਿਖਿਆ ਹੁੰਦਾ ਹੈ, ਕਈ ਥਾਂ ਤੇ ਕਿਰਪਾ ਅੱਧਾ ਰਾਰਾ ਪਾਇਆ ਹੁੰਦਾ ਹੈ। ਬਹੁਤ ਵਾਰੀ ਗੁਰਬਾਣੀ ਵਿੱਚ ਆਇਆ ਹੈ। ਹੁਣ ਜੇ ਪੈਰ ਵਿੱਚ ਰਾਰਾ ਅੱਧਾ ਆ ਰਿਹਾ ਤੇ ਇਸ ਨੂੰ ਜਲਦੀ ਦੇ ਨਾਲ ਉਚਾਰਨ ਕਰਨਾ ਹੈ। ਪ੍ਰਕਾਰੰ, ਪਰ ਕਾਰੰ ਨਹੀਂ ਕਹਿਣਾ। ਜੇ ਪਰ ਕਾਰੰ ਕਹਿੰਦੇ ਆ ਤੇ ਇੱਥੇ ਰਾਰਾ ਪੂਰਾ ਲੱਗਦਾ ਹੈ। ਪ੍ਰਕਾਰੰ, ਪ੍ਰਕਾਰੰ, ਇਸ ਤਰ੍ਹਾਂ ਕਿ ਜਲਦੀ ਦੇ ਨਾਲ ਪੜ੍ਹਿਆ ਜਾਵੇ, ਅੱਧਾ ਰਾਰਾ ਹੀ ਪੜ੍ਹਿਆ ਜਾਵੇ। ਜਿਵੇਂ ਗੁਰਬਾਣੀ ਵਿੱਚ ਪੜ੍ਹਦੇ ਆ ਕਿਰਪਾ, ਕਿਰਪਾ, ਉਹ ਪੈਰ ਵਿੱਚ ਰਾਰਾ ਹੁੰਦਾ ਹੈ ਕਿਰਪਾ। ਜੇ ਪੈਰ ਵਿੱਚ ਰਾਰਾ ਨਹੀਂ ਹੈ, ਪੂਰਾ ਲੱਗਾ ਰਾਰਾ, ਫਿਰ ਉਸ ਦਾ ਉਚਾਰਨ ਬਣ ਜਾਂਦਾ ਕਿਰਪਾ। ਇਸ ਕਰਕੇ ਇਸ ਨੂੰ ਜਲਦੀ ਦੇ ਨਾਲ ਪੜ੍ਹਨਾ, ਜਿਹੜਾ ਪੈਰ ਵਿੱਚ ਰਾਰਾ ਹੈ ਉਹਨੂੰ ਜਲਦੀ ਦੇ ਨਾਲ ਉਚਾਰਨ ਕਰਨਾ ਹੈ। ਅਨਿਤ ਵਿਤੰਗ, ਅਨਿਤ ਚਿਤੰਗ, ਅਨਿਤ ਆਸਾ ਬਹੁ ਬਿਧ ਪ੍ਰਕਾਰੰ। ਸੋ ਸੰਗਤ ਜੀ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਗੁਰਬਾਣੀ ਦੀ ਸੰਥਿਆ ਲੜੀਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਰਾਤ ਨੂੰ ਸੱਤ ਵਜੇ ਇਸੇ ਚੈਨਲ ਤੇ ਚੱਲ ਰਹੀ ਹੈ। ਰਾਤ ਨੂੰ ਸੱਤ ਵਜੇ YouTube channel ਤੇ sikho gurbani ਨਾਮ ਹੈ ਤੇ ਅੱਠ ਸੌ ਅੰਗ ਸੰਪੂਰਨ ਹੋ ਗਏ ਨੇ, ਅੱਠ ਸੌ ਦੇ ਨੇੜੇ ਤੇੜੇ ਅਸੀਂ ਪਹੁੰਚ ਗਏ ਹਾਂ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।